ਲੁੱਟਿਆ ਤੇ ਬੜੀ ਬੜੀ ਬੁਰੀ ਤਰ੍ਹਾਂ ਕੁੱਟਿਆ ਵੀ ਹੈਗਾ, ਤੇ ਉਹਨਾਂ ਤੋਂ ਆਪਾਂ ਹੁਣ ਸਾਰੇ ਹੀ ਖਫਾ ਹੋ ਗਏ ਆ। ਹੁਣ ਆਪਾਂ ਚਾਹੁੰਦੇ ਆ ਵੀ ਸਾਨੂੰ ਸਾਫ਼ ਸੁਥਰਾ ਰਾਜ ਮਿਲੇ ਤੇ ਜਿਹੜੀ ਮਰਿਆਦਾ ਵਾਲਾ ਰਾਜ ਹੋਵੇ, ਜਿਹੜਾ ਸਾਰਿਆਂ ਨੂੰ ਹੱਕ ਨਿਆਂ ਮਿਲੇ। ਉਹ ਤਾਂ ਮਿਲ ਸਕਦਾ ਆ ਜੇ ਹੁਣ ਜਿਸ ਤਰ੍ਹਾਂ ਤੁਸੀਂ ਬੜਾ ਵੱਡਾ ਇੱਕ ਕਮਰ ਕੱਸਾ ਕੀਤਾ ਆ ਤੇ ਬੜੇ ਨਿਧੜਕ ਹੋ ਕੇ ਸਾਹਮਣੇ ਆਏ ਹੋ। ਇਸ ਤਰ੍ਹਾਂ ਹੀ ਆਪਾਂ ਗਾਂਹ ਵੱਧ ਕੇ ਵੱਧ ਕੇ ਤੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਲਿਆ ਕੇ ਉਹਨੂੰ ਕਾਮਯਾਬ ਕਰੀਏ। ਭਾਈ ਸੁਰਿੰਦਰਪਾਲ ਸਿੰਘ, ਤੁਹਾਨੂੰ ਪਤਾ ਹੀ ਹੈ ਵੀ ਆਪਣੇ ਮੁੱਖ ਸੇਵਾਦਾਰ ਨੇ ਤੇ ਇਥੋਂ ਦੇ ਉਮੀਦਵਾਰ ਨੇ, ਤਾਂ ਆਪਾਂ ਉਹਨਾਂ ਦੇ ਸਹਿਯੋਗੀ ਬਣੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਉਹਨਾਂ ਦੀ ਸਪੀਚ ਸੁਣ ਕੇ ਨੌਜਵਾਨ ਨਸ਼ਾ ਛੱਡ ਰਹੇ ਸੀ। ਸੋ ਆਪਾਂ ਫੇਰ ਉਹੀ ਕਨਸੈਪਟ ਲੈ ਕੇ ਆਉਣਾ ਵਾ, ਉਹ ਆਉਣ, ਉਹ ਆਪਣੀ ਸਪੀਚ ਦੇਣ ਤੇ ਸਪੀਚਾਂ ਸੁਣ ਕੇ ਹੀ ਉਹਨਾਂ ਦੇ ਰੰਗ ਰੂਪ ਦੇ ਵੇਖ ਕੇ ਨੌਜਵਾਨੀ ਸਿੱਧੇ ਰਾਹ ਤੇ ਚੱਲ ਚੱਲ ਰਹੀ ਸੀ। ਸੋ ਆਪਾਂ ਉਹੀ ਟਾਈਮ ਲੈ ਕੇ ਆਉਣਾ ਦੋ ਹਜ਼ਾਰ ਸਤਾਈ ਦੇ ਵਿੱਚ। ਹੁਣ ਆਪਣੇ ਸਾਹਮਣੇ ਆਉਣਗੇ ਅ, ਸਰਦਾਰ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਤਪ ਸਥਾਨ ਬਾਬਾ ਝੰਡਾ ਦਾਸ ਜੀ ਦੇ ਇਸ ਸਥਾਨ ਦੇ ਉੱਤੇ ਜੁੜ ਬੈਠੇ ਸਮੂਹ ਪਿੰਡ ਦੁਧਰਾਏ ਦੇ ਅਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਸਮੂਹ ਵਰਕਰ ਅਤੇ ਭਾਈ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ, ਜਿਨ੍ਹਾਂ ਨੂੰ ਇਸ ਪਾਰਟੀ ਦੇ ਮੁੱਖ ਸੇਵਾਦਾਰ ਵਜੋਂ ਇਹ ਸੇਵਾ ਮਿਲੀ ਹੈ। ਇਸ ਪਿੰਡ ਦੁਧਰਾਏ ਦੇ ਵਿੱਚ ਅੱਜ ਪੰਜ ਮੈਂਬਰੀ ਕਮੇਟੀ ਬਣਾਉਣ ਵਾਸਤੇ ਸਮੂਹ ਸੰਗਤਾਂ ਭਾਈ ਸਾਹਿਬ ਜੀ ਪੁੱਜੇ ਨੇ ਤੇ ਭਾਈ ਬਹੁਤ ਹੀ ਪਤਵੰਤੇ ਸੱਜਣਾਂ ਨੇ ਬਹੁਤ ਸੋਹਣੇ ਵਿਚਾਰ ਰੱਖ ਕੇ ਅਤੇ ਆਪਣੇ ਪੰਜਾਬ ਦੇ ਭਵਿੱਖ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ, ਸਿੱਖੀ ਵਾਸਤੇ ਵੱਖ-ਵੱਖ ਵਿਚਾਰਾਂ ਕੀਤੀਆਂ ਨੇ। ਤੇ ਦਾਸ ਵੀ ਇਹੀ ਬੇਨਤੀ ਕਰੇਗਾ ਕਿ ਪਿਆਰਿਓ, ਵੇਖੋ, ਜਦੋਂ ਤੋਂ ਹਿੰਦੁਸਤਾਨ ਬਣਿਆ, ਭਾਰਤ ਬਣਿਆ, ਨਾ ਸਿੱਖਾਂ ਨਾਲ ਵਿਤਕਰੇ ਤੇ ਵਿਤਕਰਾ ਚੱਲਦਾ ਆ। ਜੇ ਸਪੀਚ ਕਰੀਏ ਤੇ ਬਹੁਤ ਲੰਮਾ ਸਮਾਂ ਸਪੀਚ ਹੋ ਸਕਦੀ, ਪਰ ਮੈਂ ਜ਼ਿਆਦਾ ਸਮਾਂ ਨਾ ਲਵਾਂ। ਮੈਂ ਇਹ ਗੱਲ ਕਵਾਂ ਕਿ ਜਿੱਤੇ ਹੋਇਆਂ ਨੂੰ ਡਿਬਰੂਗੜ੍ਹ ਜੇਲ੍ਹ ਤੇ ਹਾਰੇ ਹੋਏ ਮੰਤਰੀ, ਐਦੋਂ ਵੱਡਾ ਧੱਕਾ ਅਸੀਂ ਹੋਰ ਕੀ ਸਮਝ ਸਕਦੇ ਹਾਂ? ਹਾਰੇ ਹੋਏ ਮੰਤਰੀ ਤੇ ਜਿੱਤੇ ਹੋਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਆਉਣ ਵਾਲਾ ਜਿਹੜਾ ਸਮਾਂ ਨਾ ਸਾਧ ਸੰਗਤ, ਅਸੀਂ ਹੁਣ ਸਾਰੇ ਰਲ ਕੇ ਹੰਬਲਾ ਮਾਰੀਏ ਤੇ ਭਾਈ ਸੁਰਿੰਦਰਪਾਲ ਸਿੰਘ ਤਾਲਪੁਰੇ ਨੂੰ ਇਸ ਹਲਕੇ ਤੋਂ ਜਿਤਾ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਮੁੱਖ ਮੰਤਰੀ ਬਣਾ ਕੇ ਪੰਜਾਬ, ਪੰਜਾਬੀਅਤ, ਸਿੱਖੀ ਵਾਸਤੇ ਸਾਧ ਸੰਗਤ ਜਿਹੜੀਆਂ ਆਉਣ ਵਾਲੇ ਸਮੇਂ ਦੇ ਗਾਂਹ ਵਧੂ ਨੀਤੀਆਂ ਨੇ, ਉਹ ਭਾਈ ਸਾਹਿਬ ਹੀ ਕਰ ਸਕਦੇ ਨੇ। ਸਿੱਖੀ ਨੂੰ ਦਾ ਭਲਾ ਜੇ ਕਰ ਸਕਦੇ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਕਰ ਸਕਦੇ ਨੇ। ਕਿਸੇ ਸਰਕਾਰ ਤੋਂ ਸਾਨੂੰ ਕੋਈ ਆਸ ਨਹੀਂ। ਆਓ ਸਾਰੇ ਹੰਬਲਾ ਮਾਰੀਏ, ਭਾਈ ਸੁਰਿੰਦਰਪਾਲ ਸਿੰਘ ਤਾਲਪੁਰੇ ਨੂੰ ਅਸੀਂ ਵੱਧ ਤੋਂ ਵੱਧ ਰਿਸ਼ਤੇਦਾਰਾਂ ਤੱਕ, ਭੈਣ ਭਰਾਵਾਂ ਤੱਕ, ਸੱਜਣਾ ਮਿੱਤਰਾਂ ਤੱਕ ਆਪ ਜ਼ੋਰ ਲਾ ਕੇ ਨਾਲ ਜੋੜ ਕੇ ਇਹ ਜੋ ਇਹਨਾਂ ਨੇ ਹਮਲਾ ਮਾਰਿਆ, ਇਹਨਾਂ ਨਾਲ ਅਸੀਂ ਸਹਿਯੋਗੀ ਬਣੀਏ। ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਬਹੁਤਾ ਸਮਾਂ ਨਾ ਲੈਂਦੇ ਹੋਏ ਹੁਣ ਆਪਾਂ ਇਸ ਪਿੰਡ ਦੀ ਕਮੇਟੀ ਦੇ ਮੈਂਬਰ ਸਰਦਾਰ ਲਾਭ ਸਿੰਘ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੁਧਰਾਏ ਪਹੁੰਚੇ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਇਸ ਪਾਰਟੀ ਨਾਲ ਜੁੜਨ ਦਾ, ਤੇ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਇਸ ਪਾਰਟੀ ਨਾਲ ਤਨੋਂ ਮਨੋਂ ਜੁੜਾਂਗੇ, ਸੇਵਾ ਕਰਾਂਗੇ ਤੇ ਪਾਰਟੀ ਨੂੰ ਬੁਲੰਦੀਆਂ ਤੱਕ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੁਗੋ ਜੁਗ ਅਟੱਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬਿਰਾਜਮਾਨ ਗੁਰੂ ਪਿਆਰੇ ਖਾਲਸਾ ਜੀ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਮੈਂ ਭਾਜੀ ਲਾਭ ਸਿੰਘ ਦਾ, ਗੁਰਿੰਦਰ ਵੀਰ ਜੀ ਦਾ ਤੇ ਇਹਨਾਂ ਦੀ ਸਾਰੇ ਸਾਥੀਆਂ ਦਾ ਤੇ ਨਾਲ ਦੀ ਨਾਲ ਨਗਰ ਦਦੁਰਾਹੇ ਦੇ ਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਲੋਕ ਸਭਾ ਮੈਂਬਰ ਖਡੂਰ ਸਾਹਿਬ ਤੋਂ ਨੇ ਤੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੀ ਟੀਮ ਦਾ ਅੱਜ ਗਠਨ ਅਸੀਂ ਇਸ ਨਗਰ ਦੇ ਵਿੱਚ ਪੰਜ ਮੈਂਬਰੀ ਟੀਮ ਦਾ ਗਠਨ ਕਰਨ ਵਾਸਤੇ ਜਾ ਰਹੇ ਹਾਂ। ਜਿੱਥੇ ਮੈਂ ਇਹਨਾਂ ਨੂੰ, ਨਗਰ ਵਾਸੀਆਂ ਨੂੰ ਤੇ ਪੰਜ ਮੈਂਬਰੀ ਟੀਮ ਨੂੰ ਤੇ ਮੇਰੇ ਨਾਲ ਪਹੁੰਚੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਆਸਟ੍ਰੇਲੀਆ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਸਰਦਾਰ ਸੁਖਚੈਨ ਸਿੰਘ ਜੀ, ਭਾਈ ਮਨਜੀਤ ਸਿੰਘ ਜੀ ਠਰੂ, ਮੇਜਰ ਸਿੰਘ ਜੀ ਲਕਸ਼ਰੀ ਨੰਗਲ ਤੇ ਨਾਲ ਹੀ ਮੇਰਾ ਛੋਟਾ ਵੀਰ ਸਰਤਾਜਪ੍ਰੀਤ ਸਿੰਘ ਜੀ ਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਲੰਬੜਦਾਰ ਰਾਜਵਿੰਦਰ ਸਿੰਘ ਜੀ, ਇਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਵੀ ਆਪਣਾ ਕੀਮਤੀ ਸਮਾਂ ਕੱਢਿਆ। ਤੇ ਮੈਂ ਇਹਨਾਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਅੱਜ ਦੀ ਕਮੇਟੀ ਨੂੰ ਕਿ ਜਿਹੜੀ ਅਸੀਂ ਅੱਜ ਕਮੇਟੀ ਜਿਹੜੀ ਆ ਇਹ ਬਣਾਉਣ ਜਾ ਰਹੇ ਹਾਂ, ਇਸ ਕਮੇਟੀ ਨੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਵਿੱਖ ਨੂੰ, ਉਹਨਾਂ ਦੀ ਟੀਮ ਦੇ ਭਵਿੱਖ ਨੂੰ ਨਿਸ਼ਚਿਤ ਕਰਨਾ ਹੈ। ਇਹ ਤੁਸੀਂ ਵੇਖਣਾ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜੇਲ੍ਹ ਦੇ ਵਿੱਚੋਂ ਕਢਾਉਣਾ ਤੇ ਜਦੋਂ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਕਢਾ ਕੇ ਤੇ ਪੰਜਾਬ ਦੇ ਮਾਹੌਲ ਨੂੰ ਠੀਕ ਕਰਨਾ ਤੇ ਉਹਦੇ ਲਈ ਸਾਨੂੰ ਦਿਨ ਰਾਤ ਇੱਕ ਕਰਨੀ ਪੈਣੀ। ਸੋ ਅੱਜ ਅਸੀਂ ਗੁਰੂ ਸਾਹਿਬਾਨਾਂ ਦਾ ਓਟ ਆਸਰਾ ਲੈ ਕੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ, ਅਰਦਾਸ ਬੇਨਤੀਆਂ ਕਰਕੇ ਅਸੀਂ ਇੱਥੋਂ ਪੰਜ ਮੈਂਬਰੀ ਟੀਮ ਦੀ ਜਿਹੜੀ ਆ ਉਹ ਆਗਾਜ਼ ਕਰਨ ਜਾ ਰਹੇ ਹਾਂ। ਸੋ ਮੈਂ ਆਸ ਕਰੂੰਗਾ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਵੱਲੋਂ ਜਿਹੜੀ ਮੈਨੂੰ ਇੱਥੇ ਭੇਜਿਆ ਗਿਆ ਆ, ਤੁਸੀਂ ਸਾਡਾ ਦਿਨ ਰਾਤ ਸਾਡੇ ਨਾਲ ਸਾਥ ਦਿਓਗੇ, ਅਸੀਂ ਤੁਹਾਡਾ ਸਾਥ ਦੇਵਾਂਗੇ। ਸਾਥ ਦੇ ਕੇ ਅਸੀਂ ਪਾਰਟੀ ਜਿਹੜੀ ਆ ਅਕਾਲੀ ਦਲ ਵਾਰਿਸ ਪੰਜਾਬ ਦੇ ਉਹਨੂੰ ਦਿਨ ਦੁਗਣੀ ਰਾਤ ਕੇ ਜਾਈਏ, ਅਸੀਂ ਆਪਣੀ ਪੰਜਾਬ ਦੀ ਇਹਨਾਂ ਨੂੰ ਨਸ਼ਿਆਂ ਤੋਂ ਪੰਜਾਬ ਨੂੰ ਬਚਾ ਸਕੀਏ, ਬੇਰੁਜ਼ਗਾਰੀ ਤੋਂ ਬਚਾ ਸਕੀਏ ਤੇ ਲੋਕਾਂ ਨੂੰ ਅਸੀਂ ਇੱਕ ਚੰਗਾ ਪ੍ਰਸ਼ਾਸਨ ਜਿਹੜਾ ਉਹ ਦੇ ਸਕੀਏ। ਸੋ ਬਹੁਤ ਬਹੁਤ ਧੰਨਵਾਦ, ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹਾਲ।
ਸਤਿ ਸ੍ਰੀ ਅਕਾਲ।